ਇਹ ਕੋਈ ਇੱਕ ਗੱਲ ਬੜੀ ਸਪਸ਼ਟ ਹੈ ਕਿ ਪੰਜਾਬ ਦੇ ਪਾਣੀਆਂ ਤੇ ਸਿਰਫ ਪੰਜਾਬੀਆਂ ਦਾ ਹੱਕ ਹੈ। ਇਸੇ ਗੱਲ ਦੇ ਉੱਤੇ ਪਹਿਰਾ ਦਿੰਦੇ ਹੋਏ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਐਸਵਾਈਐਲ ਦੀ ਜ਼ਮੀਨ ਤੱਕ ਕਿਸਾਨਾਂ ਨੂੰ ਵਾਪਸ ਦਿੱਤੀ ਸੀ ਕਿ ਨਾ ਰਹੇਗਾ ਬਾਸ ਨਾ বাজੇਗੀ ਬਾਂਸੂਰੀ। ਔਰ ਪੰਜਾਬ ਦੇ ਪਾਣੀਆਂ ਤੇ ਬੀਬੀਐਮਪੀ ਨੇ ਕਿਹ ਵਿੱਚ ਪਹਿਲਾ ਡਾਕਾ ਨਹੀਂ ਮਾਰਿਆ। ਇਸ ਤੋਂ ਪਹਿਲਾਂ ਕਾਂਗਰਸ ਨੇ ਵੀ ਪੰਜਾਬ ਦੇ ਪਾਣੀ ਬਥੇਰੇ ਲੁੱਟੇ ਨੇ ਚਾਹੇ ਗੁਲਜ਼ਾਰੀ لال ਨੰਦਾ ਹੋਣ, ਇੰਦਰਾ ਗਾਂਧੀ ਹੋਣ। ਇਹਨਾਂ ਨੇ ਪੰਜਾਬ ਦੇ ਪਾਣੀ ਲੁੱਟਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਸਮੇਂ ਵੀ ਕਪੂਰੀ ਦਾ ਮੋਰਚਾ ਲਾ ਕੇ ਪੰਜਾਬ ਦੇ ਪਾਣੀ ਬਚਾਉਣੇ ਪਏ ਸੀ ਐਸਵਾਈਐਲ ਰੋਕਣੀ ਪਈ ਸੀ ਸਵਾਜ ਜਿਹੜਾ ਬੀਬੀਐਮਬੀ ਨੇ ਫੈਸਲਾ ਲਿਆ ਹਰਿਆਣੇ ਨੂੰ ਵਾਧੂ ਪਾਣੀ ਦੇਣ ਦਾ ਇਹਦਾ ਸ਼੍ਰੋਮਣੀ ਅਕਾਲੀ ਦਲ ਸਖਤ ਵਿਰੋਧ ਕਰਦਾ ਕਿਉਂਕਿ ਪੰਜਾਬ ਦੇ ਕੋਲੇ ਤਾਂ ਆਪਣੀ ਲੋੜ ਚੋਗਾ ਪਾਣੀ ਵੀ ਹੈ ਨਹੀਂ ਸੋ ਦੂਜੇ ਸੂਬੇ ਨੂੰ ਪਾਣੀ ਦੇਣ ਦਾ ਤਾਂ ਸਵਾਲ ਹੀ ਨਹੀਂ ਉੱਠਦਾ ਪਰ ਦੂਜਾ ਵੱਡਾ ਸਵਾਲ ਇਹ ਹੈ ਸਾਡੇ ਹਾਲਾਤ ਬਣੇ ਕਿਉਂ ਕਿ ਜਿਸ BBMP ਨੇ ਫੈਸਲਾ ਲਿਆ ਉਹ BBMP ਦੇ ਵਿੱਚ ਪੰਜਾਬ ਦੀ ਨਿਮਾਇੰਦਗੀ ਸੀ ਜਿਹੜੀ ਕਿ ਪਿਛਲੇ ਸਮਿਆਂ ਚ ਖਤਮ ਕਰਤੀ ਸੋ ਕਾਂਗਰਸ ਤੇ ਆਮ ਆਦਮੀ ਪਾਰਟੀ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅੱਜ ਜਵਾਬ ਦੇਣਗੇ ਕਿ ਉਹ ਨਿਮਾਇੰਦਗੀ ਪੰਜਾਬ ਦੀ ਕਿਉਂ ਖਤਮ ਹੋਈ ਕਿਉਂਕਿ ਜਿਸ ਸ਼ਰੋਮਣੀ ਅਕਾਲੀ ਦਲ ਨੂੰ ਭੰਡਣਾ ਹੀ ਸਿਰਫ ਪੰਜਾਬ ਦੀ ਰਾਜਨੀਤੀ ਰਹਿ ਗਈ ਹੈ ਸ਼ਰੋਮਣੀ ਅਕਾਲੀ ਦਲ ਦੀ ਸਰਕਾਰਾਂ ਸਮੇਂ ਤਾਂ ਕਦੇ ਕੇਂਦਰ ਦੀ ਜੁਰਰਤ ਹੋਈ ਨਹੀਂ ਕਿ BBMP ਚੋਂ ਪੰਜਾਬ ਦੀ ਨਿਮਾਇੰਦਗੀ ਖਤਮ ਕੀਤੀ ਜਾਵੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੁਹਾਡੇ ਤੇ ਅੱਜ ਇੱਕ ਵੱਡਾ ਇਲਜ਼ਾਮ ਹਰਿਆਣੇ ਦੇ ਮੁੱਖ ਮੰਤਰੀ ਨੇ ਲਾਇਆ ਉਹ ਕਹਿੰਦੇ ਤੁਸੀਂ ਫੋਨ ਦੇ ਉੱਤੇ ਭਰੋਸਾ ਦਿੱਤਾ ਸੀ ਵੀ ਅਸੀਂ ਪਾਣੀ ਦੇਵਾਂਗੇ ਇਹ ਤੋਂ ਪਹਿਲਾਂ ਵੀ ਤੁਸੀਂ ਇੱਕ ਭਰੋਸਾ ਦਿੱਤਾ ਸੀ ਤੁਹਾਨੂੰ ਯਾਦ ਹੋਵੇ ਪਿਛਲੇ ਸਾਲ ਮੁੱਖ ਮੰਤਰੀਆਂ ਦੀ ਮੀਟਿੰਗ ਦੇ ਵਿੱਚ ਜਿੱਥੇ ਅਮਿਤ ਸ਼ਾਹ ਦੀ ਹਾਜ਼ਰੀ 'ਚ ਤੁਸੀਂ ਕਿਹਾ ਸੀ ਕਿ ਅਸੀਂ ਹਰਿਆਣੇ ਨਾਲ ਬਹਿ ਕੇ ਨੇਗੋਸ਼ੀਏਟ ਕਰ ਲਾਂਗੇ ਸੋ ਅੱਜ ਸੈਣੀ ਸਾਹਿਬ ਕਹਿੰਦੇ ਤੁਸੀਂ ਫੋਨ ਤੇ ਭਰੋਸਾ ਦਿੱਤਾ ਉਹ ਕਿਹੜਾ ਭਰੋਸਾ ਦਿੱਤਾ ਹੁਣ ਮੁੱਖ ਮੰਤਰੀ ਹਰਿਆਣੇ ਦੇ ਝੂਠ ਬੋਲ ਰਹੇ ਨੇ ਤਾਂ ਉਹਨਾਂ ਦਾ ਝੂਠ ਐਕਸਪੋਜ਼ ਕਰੋ ਕਿਉਂਕਿ ਗੱਲ ਅਜ ਕੱਲੀ ਥੋੜੀ ਨਹੀਂ ਗੱਲ ਪੰਜਾਬ ਦੀ ਹੈ ਉਹ ਅਫੀਸ਼ੀਅਲ ਗੱਲਬਾਤ ਹੈ ਉਹਨੂੰ ਜਨਤਕ ਕਰੋ ਕਿ ਤੁਸੀਂ ਕੋਈ ਐਸਾ ਭਰੋਸਾ ਨਹੀਂ ਦਿੱਤਾ ਤੇ ਮਾਨ ਸਾਹਿਬ ਜੇ ਕਿਤੇ ਤੁਸੀਂ ਕੋਈ ਭਰੋਸਾ ਦੇ ਬੈਠੇ ਹੋ ਇਹ ਪੰਜਾਬ ਦੇ ਲਈ ਬਹੁਤ ਘਾਤਕ ਹੈ ਤੁਹਾਨੂੰ ਪੁਸ਼ਤਾ ਨਹੀਂ ਮaaf ਨਹੀਂ ਕਰਨਾ ਕਿਉਂਕਿ ਅੱਜ ਪੰਜਾਬੀ ਤੁਹਾਡੇ ਤੋਂ ਇਹ ਸਵਾਲ ਪੁੱਛਦੇ ਨੇ ਕਿ ਕੀ ਆਪਾਂ ਪਾਣੀ ਬਚਾਉਣਾ ਹੈ ਜਾਂ ਸਿਰਫ ਦਿਖਾਉਣਾ ਹੈ ਕਿ ਅਸੀਂ ਪਾਣੀ ਬਚਾਰੇ ਇਹ ਦੋਨੋਂ ਗੱਲਾਂ 'ਚ ਫਰਕ ਹੈ ਕਿਉਂਕਿ ਅੱਜ ਤੁਹਾਡੀ ਪੰਜਾਬ ਦੇ ਵਿੱਚ ਸਰਕਾਰ ਹੈ ਤੁਸੀਂ ਮੁੱਖ ਮੰਤਰੀ ਹੋ ਤੁਹਾਡੇ ਕੋਲ 92 ਐਮਐਲਏ ਨੇ ਤੁਸੀਂ ਕਹਿੰਦੇ ਜੀ ਬੀਬੀਐਮਪੀ ਨੇ ਪਾਣੀ ਦੇਤਾ ਹੁਣ ਅਸੀਂ ਸੜਕਾਂ ਬਲੌਕ ਕਰਾਂਗੇ ਅਸੀਂ ਧਰਨੇ ਲਾਵਾਂਗੇ ਕਿ ਪਾਣੀ ਸੜਕੋ ਸੜਕੀ ਜਾਣਾ ਕਿ ਤੁਸੀਂ ਧਰਨੇ ਲਾ ਕੇ ਰੋਕ ਲਓਗੇ ਇਹ ਤਾਂ ਸਿਰਫ ਤੇ ਸਿਰਫ ਰਾਜਨੀਤਿਕ ਸਟੰਟ ਹੋ ਗਿਆ ਕਿਉਂਕਿ ਜਿਹੜੇ ਲੋਕ ਅੱਜ ਪੰਜਾਬ ਦੀ ਸਰਕਾਰ ਚਲਾ ਰਹੇ ਨੇ ਉਹੀ ਤਾਂ ਪੰਜਾਬ ਦਾ ਪਾਣੀ ਹਰਿਆਣੇ ਨੂੰ ਦੇਣਾ ਚਾਹੁੰਦੇ ਨੇ ਕਿਉਂਕਿ ਚਾਹੇ ਸੁਸ਼ੀਲ ਗੁਪਤਾ ਹੋਣ ਹਰਿਆਣਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਚਾਹੇ ਸੰਦੀਪ ਪਾਟਕ ਹੋਣ ਕੇਜਰੀਵਾਲ ਹੋਣ ਇਹ ਤਾਂ ਵਕਾਲਤ ਕਰਦੇ ਰਹੇ ਨੇ ਕਹਿ ਰਹੇ ਨੇ ਨੂੰ ਪਾਣੀ ਜਾਣਾ ਚਾਹੀਦਾ ਤੇ ਤੁਸੀਂ ਇਹਨਾਂ ਦੇ ਖਿਲਾਫ ਇੱਕ ਸ਼ਬਦ ਤੱਕ ਨਹੀਂ ਬੋਲ ਸਕੇ ਅਗਲੇ ਅੱਜ ਪਾਣੀ ਲੈ ਗਏ ਹਰਿਆਣੇ ਨੂੰ ਮਾਨ ਸਾਹਿਬ ਹੁਣ ਤਾਂ ਦਿਖਾਉਣ ਦਾ ਟਾਈਮ ਹੈ ਕਿਉਂਕਿ ਪਿਛਲੇ ਪਰਸੋਂ ਚੌਥੇ ਤੁਸੀਂ ਇੱਕ ਵੀਡੀਓ ਪਾਈ ਸੀ ਕਿ ਜੀ ਇੱਕ ਬੂੰਦ ਮੈਂ ਜਾਣ ਨਹੀਂ ਦੇਵਾਂਗਾ ਲੈ ਗਏ ਅਗਲੇ ਕਰਤਾ ਬੀਬੀ ਐਮਬੀ ਨੇ ਫੈਸਲਾ ਜਿਹੜੇ ਦਿੱਲੀੋਂ ਬੈਠੇ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਚਲਾ ਰਹੇ ਨੇ ਤੁਹਾਡੇ ਅੱਖਾਂ ਉਹ ਤਾਂ ਬੜੇ ਖੁਸ਼ ਨੇ ਹੁਣ ਸਵਾਲ ਤੇ ਉੱਠਦਾ ਕਿ ਜਿਹਨੂੰ ਪੰਜਾਬ ਨੇ ਵੋਟਾਂ ਪਾਈਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੁਸੀਂ ਕੀ ਕਰਦੇ ਹੋ ਹੁਣ ਆ ਗਿਆ ਕੁਰਬਾਨੀ ਦੇਣ ਦਾ ਸਮਾਂ ਜਾਂ ਤਾਂ ਜਾ ਕੇ ਭਾਖੜਾ ਦੇ ਉੱਤੇ ਡੈਮ ਦੇ ਉੱਤੇ ਪਾਣੀ ਰੋਕੋ ਇਹ ਸੜਕਾਂ ਤੇ ਬਹਿ ਕੇ ਸਿਰਫ ਰਾਜਨੀਤੀ ਹੈ ਵੀ ਸੰਸਦ ਬਿਠਾ ਲੇ ਜੀ ਅਸੀਂ ਆਪਣੇ ਐਮਐਲਏ ਬਿਠਾ ਲੇ ਜੀ ਪੰਜਾਬੀਆਂ ਦੀ ਖੱਜਲ ਖੁਆਰੀ ਪਾਣੀ ਐ ਤਾਂ ਰੁਕਣਾ ਨਹੀਂ ਸੜਕਾਂ ਤੇ ਬਹਿ ਕੇ ਜਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਦਿੱਲੀ ਜਾ ਕੇ ਵਿਰੋਧ ਜਿਤਾਓ ਪ੍ਰਧਾਨ ਮੰਤਰੀ ਦੀ ਕੋਠੀ ਦਾ ਘਰਾਓ ਕਰੋ ਦਿੱਲੀ ਦੇ ਮੰਤਰੀਆਂ ਦੀ ਕੋਠੀ ਦਾ ਘਰਾਓ ਕਰੋ ਇਹ ਤਾਂ ਅਸੀਂ ਸਮਝੀਏ ਕਿ ਤੁਸੀਂ ਸੰਜੀਦਾ ਹੋ ਇਸ ਗੱਲਾਂ ਤੇ ਲਈ ਸੋ ਇਲਜ਼ਾਮ ਬਹੁਤ ਵੱਡੇ ਲੱਗ ਚੁੱਕੇ ਨੇ ਇਲਜ਼ਾਮਾਂ ਦਾ ਜਵਾਬ ਦੇਣਾ ਪੈਣਾ ਪੰਜਾਬ ਦੇ ਪਾਣੀਆਂ ਦੀ ਲੁੱਟ ਦੇ ਵਿੱਚ ਜਿੱਥੇ ਕਾਂਗਰਸ ਜ਼ਿੰਮੇਵਾਰ ਸੀ ਉੱਥੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੁਹਾਡਾ ਵੀ ਇੱਕ ਵੱਡਾ ਉਹਦੇ 'ਚ ਯੋਗਦਾਨ ਪੈ ਗਿਆ ਔਰ ਇਤਿਹਾਸ ਦੇ ਵਿੱਚ ਲਿਖਿਆ ਜਾਊ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਵੀ ਪੰਜਾਬ ਦੇ ਪਾਣੀਆਂ ਦੀ ਲੁੱਟ ਕਰਾਈ ਇਸ ਗੱਲ ਦਾ ਜਵਾਬ ਹੁਣ ਖੜੇ ਹੋ ਕੇ ਪੰਜਾਬੀਆਂ ਨੂੰ ਦੋ ਇਤਿਹਾਸ ਨੇ ਮaaf ਨਹੀਂ ਕਰਨਾ ਪੰਜਾਬ ਦੀ ਲਾਈਫ ਲਾਈਨ ਹੈ ਪੰਜਾਬ ਦਾ ਪਾਣੀ ਇੱਕ ਇੱਕ ਬੂੰਦ ਪੰਜਾਬੀਆਂ ਦੀ ਹੈ ਇੱਕ ਬੂੰਦ ਵੀ ਜਦੋਂ ਲੁੱਟੀ ਜਾਊਗੀ ਤਾਂ ਜਿਹਦੀ ਸਰਕਾਰ ਦੇ ਵਿੱਚ ਲੁੱਟੀ ਜਾਊਗੀ ਉਹਦਾ ਨਾਮ ਕਾਲੇ ਅੱਖਰਾਂ 'ਚ ਲਿਖਿਆ ਜਾਊ ਔਰ ਥੋੜੀ ਸਰਕਾਰ ਦੇ ਵਿੱਚ ਅੱਜ ਹਜ਼ਾਰਾਂ ਕਿਊਸਿਕ ਪਾਣੀ ਲੁੱਟ ਕੇ ਹਰਿਆਣੇ ਨੂੰ ਜਾ ਰਿਹਾ ਹੈ ਇਸ ਗੱਲ ਦੀ ਜਵਾਬ ਦੇਈ ਥੋੜੀ ਹੈ ਮਾਨ ਸਾਹਿਬ ਥੋੜੀ ਸਰਕਾਰ ਦੀ ਹੈ ਇਹ ਗੱਲ ਦਾ ਜਵਾਬ ਲੋਕਾਂ ਨੂੰ ਸਾਹਮਣੇ